ਆਹ ਦੇਖ ਲਓ ਜੀ, ਖੂਹ ਅੱਜ ਵੀ ਚੱਲਦਾ। ਇਹ ਬਾਬੇ ਨਾਨਕ ਦਾ ਖੂਹ ਆ ਜੀ।
ਕਢਾਈ ਕੱਢਿਆ ਰੁਮਾਲ ਬੇਬੇ ਨਾਨਕੀ ਦਾ ਏ। ਇੱਥੋਂ ਲੈ ਕੇ ਉੱਪਰ ਤੱਕ ਵਾਹਿਗੁਰੂ ਜੀ ਚੋਲਾ ਗੁਰੂ ਨਾਨਕ ਪਾਤਸ਼ਾਹ ਦਾ। ਇਹ ਦੋ ਬਾਹਵਾਂ ਨੇ, ਇਹ ਗਲਮਾ ਐ, ਸੋ ਦੀ ਤਹਿ ਲੱਗੀ ਹੈ। ਚੋਲਾ ਸਾਨੂੰ 520 ਸਾਲ ਹੋ ਗਏ, ਛੇਵੇਂ ਸੇ ਆਰੰਭ ਹੋ ਗਏ ਆ। ਨਾਲ ਪੁਰਾਤਨ ਚੌਰ ਸਾਹਿਬ ਹੈ, ਚੋਲਾ ਸਾਹਿਬ।
ਬੰਦਿਆਂ ਲਈ ਬਾਰਡਰ ਬਣਿਆ, ਨਾ ਕਿ ਜਾਨਵਰਾਂ ਲਈ। ਆਹ ਦੇਖੋ ਤੁਸੀਂ, ਫਿਰਦੀਆਂ ਕਿ ਨਹੀਂ ਚਿੜੀਆਂ, ਕਾਟੂਆਂ, ਪੱਤੇ ਉੱਡ ਉੱਡ ਤੁਰੇ ਜਾਂਦੇ ਆ, ਹਵਾ ਜਾਈ ਜਾਂਦੀ ਆ, ਸਾਰਾ ਕੁਝ ਇੱਕ ਹੀ ਆ। ਆਹ ਦੇਖੋ ਕਿੰਨੇ ਜਾਨਵਰ ਉੱਡਦੇ ਫਿਰਦੇ, ਤੁਸੀਂ ਦੇਖੋ, ਉਧਰੋਂ ਆਏ ਹੁਣ ਪਾਕਿਸਤਾਨ ਚੋਂ। ਪੁਰਾਣੇ ਯੋਧੇ।
ਬੱਚੇ ਪੈਦਾ ਹੁੰਦੇ ਨੇ, ਇੱਕ ਧੀ ਹੈ, ਇੱਕ ਪੁੱਤਰ ਹੈ।
ਲਓ ਜੀ, ਅੱਜ ਤੁਹਾਨੂੰ ਬਾਬਾ ਬੁੱਢਾ ਸਾਹਿਬ ਖੂਹ ਦੇ ਕਰਾਉਂਦੇ ਆ ਦਰਸ਼ਨ। ਇਹ ਪੁਰਾਤਨ ਖੂਹ ਆ ਤੇ ਕਰੋ ਦਰਸ਼ਨ। ਲੌਕ ਕੀਤਾ, ਉਹ ਲੌਕ ਕੀਤਾ, ਖੜ੍ਹ ਜਾਓ। ਉਹ ਲੌਕ ਕੀਤਾ, ਲੌਕ। ਲਓ ਜੀ, ਆਹ ਸਾਹਮਣੇ ਹੈਗਾ ਬੀੜ ਬਾਬਾ ਬੁੱਢਾ ਸਾਹਿਬ ਦਰਬਾਰ ਸਾਹਿਬ ਤੇ ਆਹ ਹੈਗਾ ਜੀ ਪੁਰਾਤਨ ਖੂਹ। ਉਹ ਬੰਦ ਆ ਨਾ, ਉਹ ਨਾ ਗੇੜੋ। ਸਾਹਮਣੇ ਉਹ ਦਰਬਾਰ ਸਾਹਿਬ ਆ ਤੇ ਇਹ ਜਿਹੜਾ ਮੇਨ ਰੋਡ ਆ ਤੇ ਇਹਦੇ ਨਾਲ ਹੀ ਇੱਧਰ ਹੈਗਾ ਇਹ। ਸਤਿ ਸ੍ਰੀ ਅਕਾਲ। ਲਓ ਜੀ, ਸਿੰਘ ਖੂਹ ਗੇੜਨ ਲੱਗੇ ਆ। ਚਲੋ ਵੀ ਸੰਗਤੋ, ਇਹ ਯਾਤਰਾ ਤੁਹਾਡੀ ਸਫਲ ਹੀ ਹੋਵੇ। ਲਓ ਜੀ, ਬੀੜ ਬਾਬਾ ਬੁੱਢਾ ਸਾਹਿਬ ਆਓ ਤਾਂ ਜਰੂਰ ਦਰਸ਼ਨ ਕਰਕੇ ਜਾਇਆ ਜੋ ਇਹ ਪੁਰਾਤਨ ਖੂਹ ਦੇ। ਜਲ ਥੋੜ੍ਹਾ ਜਿਹਾ ਨੀਵਾਂ ਹੋ ਗਿਆ ਵੈਸੇ, ਤੇ ਪਹਿਲਾਂ ਜਲ ਆਉਂਦਾ ਹੁੰਦਾ ਸੀਗਾ ਤੇ ਅੱਜ ਨਹੀਂ ਆ ਰਿਹਾ। ਹੌਲੀ ਹੌਲੀ।
ਸਤਿਨਾਮ ਵਾਹਿਗੁਰੂ।
ਲਓ ਜੀ, ਸੰਗਤਾਂ ਸਾਡੀਆਂ ਲੱਗੀਆਂ। ਇਹ ਸਾਹਮਣੇ ਹੈਗਾ ਦਰਬਾਰ ਸਾਹਿਬ ਬਾਬਾ ਬੁੱਢਾ ਸਾਹਿਬ। ਇਹਦੀ ਉਰਲੀ ਸਾਈਡ ਜਿੱਧਰ ਇੱਧਰ ਪਾਰਕਿੰਗ ਲਾਈ ਦੀ ਆ ਤੇ ਆ ਟੈਂਕੀ ਦੇ ਨਾਲ ਹੀ ਇੱਧਰ ਜਰੂਰ ਦਰਸ਼ਨ ਕਰਕੇ ਜਾਇਆ ਜੋ। ਇਹ ਜਿੰਨੇ ਵੀ ਖੂਹ ਦੀਆਂ ਤੁਸੀਂ ਇੱਥੇ ਫੋਟੋ ਦੇਖ ਰਹੇ ਆ, ਸਾਰੇ ਸਾਂਭ ਕੇ ਰੱਖੇ ਹੋਏ ਆ ਪੁਰਾਤਨ। ਗੁਰੂ ਅੰਗਦ ਦੇਵ ਜੀ ਦੇ ਖਡੂਰ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਏ ਆ। ਅੱਜ ਸੰਗਤਾਂ ਸਾਡੇ ਨਾਲ ਕਾਫੀ ਆਈਆਂ। ਅੱਜ ਤਾਂ ਇਹਨਾਂ ਨੂੰ ਕਿਹਾ ਸੀ ਵੀ ਅੱਜ ਜਾਣਾ ਆਪਾਂ ਕੋਰੀਡੋਰ ਕਰਤਾਰਪੁਰ ਸਾਹਿਬ ਜਾਣਾ, ਤਾਂ ਕਰਕੇ ਸਾਰੇ ਹੀ ਨਾਲ ਆ ਗਏ ਆ। ਨਹੀਂ ਅੱਗੇ ਅਸੀਂ ਦੋ ਸੰਗਰਾਂਦਾਂ ਮੈਂ ਤੇ ਗੰਮਾ ਹੀ ਸੀਗੇ, ਤੇ ਅੱਜ ਸਾਡੇ ਨਾਲ ਸੰਗਤ ਵਾਹਵਾ ਆਈ ਆ। ਆਹ ਦਰਸ਼ਨ ਕਰੋ ਤੁਸੀਂ ਸੰਗਤਾਂ ਦੇ, ਆਹ ਸੰਗਤਾਂ ਆਈਆਂ ਸਾਡੇ ਨਾਲ ਅੱਜ।
ਲਓ ਜੀ, ਸੰਗਤ ਪਹੁੰਚ ਗਈ ਆ ਕੋਰੀਡੋਰ ਤੇ ਕਰਤਾਰਪੁਰ ਸਾਹਿਬ। ਤੇ ਆਜੋ ਅੱਗੇ ਤੁਹਾਨੂੰ ਕਰਤਾਰਪੁਰ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ ਤੇ ਦਿਖਾਉਂਦੇ ਆ ਬਾਰਡਰ ਲਾਈਨ। ਅੱਗੇ ਵੀ ਅਸੀਂ ਦੋ ਵਾਰੀ ਆਏ ਆ ਤੇ ਅੱਜ ਫੇਰ ਬੰਦੇ ਵਿੱਚੋਂ ਅੱਧਿਆਂ ਨੇ ਨਹੀਂ ਸੀ ਦੇਖਿਆ, ਕਹਿੰਦੇ ਵੀ ਜ਼ਰੂਰ ਦਿਖਾ ਕੇ ਲਿਆਓ, ਤੇ ਅੱਜ ਅਸੀਂ ਨਾਲ ਲੈ ਕੇ ਆਏ ਆ। 11, 11:15 ਹੋ ਗਏ, ਹੁਣ ਪਹੁੰਚ ਗਏ ਆ। ਬਾਕੀ ਇੱਥੇ ਹੁਣ LED ਵੀ ਲੱਗ ਗਈ ਆ, ਜਿਹੜੇ ਕਿ ਅੱਗੇ ਦਰਸ਼ਨ ਕਰਾਉਂਦੀ ਆ ਤੇ ਸਾਰੇ ਗੁਰਦੁਆਰੇ ਦੇ ਦਰਸ਼ਨ ਕਰਾਉਂਦੀ ਆ। ਬਾਕੀ ਆਪਾਂ ਨੇ ਵੀਡੀਓ ਸਾਰੇ ਲੋਕਾਂ ਨੇ ਦੇਖ ਹੀ ਲਈਆਂ। ਲਓ ਜੀ, ਹੁਣ ਤੁਹਾਨੂੰ ਇੱਥੋਂ ਦਰਸ਼ਨ ਕਰਾਉਂਦੇ ਆ ਕਰਤਾਰਪੁਰ ਸਾਹਿਬ ਦੇ, ਜੇ ਜ਼ੂਮ ਕਰਕੇ ਦਿਸੇ ਤਾਂ। BSF ਨੇ ਇੱਧਰ ਹੁਣ ਬਣਾਤੀ ਆ ਬੈਠਣ ਬੂਠਣ ਨੂੰ, ਫੋਟੋ ਖਿਚਾਉਣ ਨੂੰ। ਆਹ ਸਾਹਮਣੇ ਦੇਖ ਲਓ ਤੁਸੀਂ ਬਾਰਡਰ। ਵੈਸੇ ਤਾਂ ਦਿਸਦਾ, ਜ਼ੂਮ ਕਰੇ ਤਾਂ ਥੋੜ੍ਹਾ ਜਿਹਾ ਉੱਪਰ ਹੋ ਕੇ ਦਿਖਾਉਣਾ ਤੁਹਾਨੂੰ। ਬੰਦੇ ਡਰਦੇ ਆ ਵੀ ਬਾਰਡਰ ਤੋਂ, ਕਹਿੰਦੇ ਵੀ ਆ ਡਰ ਲੱਗਦਾ। ਚਲੋ ਕੋਈ ਨਹੀਂ, ਅਸੀਂ ਵੀਜ਼ਾ ਲਵਾ ਕੇ ਜਾਵਾਂਗੇ ਬਾਈ, ਬਾਬਾ ਮਿਹਰ ਕਰੇ। ਤੇ ਆਹ ਦੇਖੋ ਬਾਰਡਰ ਦੇ ਵਿੱਚ ਉਹ ਸਾਹਮਣੇ ਸਾਰੀਆਂ ਬੋਤਲਾਂ ਟੰਗੀਆਂ ਦਾਰੂ ਦੀਆਂ, ਜੇ ਦਿਖਦੀਆਂ ਹੋਣ ਤਾਂ ਤੁਹਾਨੂੰ। ਤੇ ਸਾਹਮਣੇ ਕੰਮ ਪੂਰਾ ਚੱਲੀ ਜਾਂਦਾ। ਤੇ ਸਾਹਮਣੇ ਮੈਂ ਜ਼ੂਮ ਕਰਦਾ ਪਰ ਦਿਸ ਨਹੀਂ ਰਿਹਾ ਕਿਉਂਕਿ ਦਰਖਤਾਂ ਤੇ ਥੋੜ੍ਹੀ ਜਿਹੀ ਧੁੰਦ ਜਿਹੀ ਟਾਈਪ ਬੱਦਲ ਜੇ। ਬਾਕੀ ਇੱਥੇ LED ਲਾਤੀ ਹੈ ਜੀ, ਦਰਸ਼ਨ ਕਰਨੇ ਆ ਕਿਸੇ ਨੇ ਵੀ ਤੇ ਕਰਤਾਰਪੁਰ ਸਾਹਿਬ ਦੇ ਨਾਲ ਦਰਸ਼ਨ ਹੁੰਦੇ ਆ। ਹੁਣ LED ਲੱਗ ਗਈ, ਪਹਿਲਾਂ ਵੈਸੇ ਇੱਥੇ ਹੈ ਨਹੀਂ ਸੀਗੀ। ਦੇਖ ਲਾ ਵੀ ਆਪਣੇ ਬਾਰਡਰ। ਹਾਂ ਵੀ ਇੱਧਰ ਸਾਡੇ ਸਿੰਘ ਵੀ ਬਣਾਈ ਜਾਂਦੇ ਵੀਡੀਓ। ਆ ਨਵੇਂ ਆਏ ਯੋਧੇ। ਹਾਂ ਲਵਲੀ, ਕਰੀਏ ਫਿਰ ਫੋਟੋ ਸ਼ੂਟ, ਆ ਜਾਓ। ਨਹੀਂ, ਆਹ ਜਿਹੜਾ ਰਹਿੰਦਾ ਸੀ ਨਾ, ਆਹ ਬਾਹਰ ਆਪਣੇ ਪਰਲਾ ਪੁਲ ਉਹਨਾਂ ਦਾ ਹੋ ਗਿਆ। ਆਹ ਉੱਥੇ ਜ਼ੀਰੋ ਲਾਈਨ।
ਉਹ ਪਰਲੀ ਦਾ।
ਉਹ ਜਿਹੜਾ ਜੇ ਵਿਚਾਲੇ ਜੇ ਨਹੀਂ ਸੈਂਟਰ 'ਚ, ਉਹ ਜ਼ੀਰੋ ਲਾਈਨ।
ਉਹ ਜ਼ੀਰੋ ਲਾਈਨ
ਸਾਂਝਾ ਹੁੰਦਾ ਜ਼ੀਰੋ। ਉਧਰਲਾ ਪਾਸਾ ਪੁਲ ਉਹਨਾਂ ਦਾ, ਹੁਣ ਜਿੱਥੇ ਗੇਟ ਲੱਗ ਗਿਆ ਉਹ ਆਪਣਾ।
ਆਪਣਾ ਹੋਇਆ ਗਿਆ ਨਾ।
ਆਪਣਾ ਤਾਂ ਕੰਪਲੀਟ ਉਹਨਾਂ ਦਾ ਰਹਿੰਦਾ ਸੀ, ਪਿਛਲੇ ਸਾਲ ਜਦੋਂ ਆਏ ਉਹ ਰਹਿੰਦਾ ਸੀ।
ਆਪਣੇ ਤਾਂ ਉਦੋਂ ਵੀ ਤਿਆਰ ਹੀ ਸੀ।
ਪਹਿਲੋਂ ਗੇਟ ਨਹੀਂ ਲੱਗਾ ਸੀ ਉਹ।
ਹੁਣ ਇੱਥੋਂ ਸਿੱਧਾ ਹੋ ਜਾਇਆ ਕਰੂਗਾ, ਪਹਿਲਾਂ ਉਹ ਥੱਲੇ ਦੀ ਜਾਂਦੇ, ਉਹ ਗੇਟ ਆ ਉੱਤੋਂ
ਉਹ ਥੱਲੇ ਦੀ ਲੰਘ
ਕੀ? ਆਹ ਇਹਨਾਂ ਨੇ ਕੋਈ ਐਂਟਰੀ ਤੇ ਕੀਤਾ ਕੋਈ ਵੀ ਐਂ ਬੰਦਾ ਨਾ ਐਂਟਰੀ ਉਹ ਆਉਂਦਾ। ਲਓ ਜੀ, ਇੱਧਰ ਅਸੀਂ ਜਹਾਜ਼ 'ਚ ਬਹਿ ਗਏ ਆਂ ਫੌਜੀਆਂ ਵਾਲਿਆਂ ਦੇ। ਪੂਰੀ ਅਸੀਂ ਚਲਾਈ ਚਲੂਈ, ਰੀਲਾਂ ਰੂਲਾਂ ਬਣਾਈਆਂ। ਆ ਜਾਓ ਯਾਰ, ਤੁਸੀਂ ਨਹੀਂ ਆਉਣਾ ਵਿੱਚ?
ਸਾਡੇ ਨਾਲ ਬੰਦੇ ਅੱਜ ਹੈਗੇ 8-9 ਜਾਣੇ। ਹਾਂ, ਤੁਹਾਡੀਆਂ ਹੁਣ ਤੁਹਾਡੀਆਂ ਬਣਾਉਣਾ, ਜਾ ਕੇ ਬਹਿ ਜਾਓ, ਕੋਈ ਨਹੀਂ, ਵਿੱਚ ਪਾਣੀ ਆ ਜਹਾਜ਼ ਦੇ, ਥੋੜਾ ਧਿਆਨ ਨਾਲ ਜਾਇਆ ਜੋ। ਆ ਜਾਓ ਵੀ ਸਾਰੇ ਮੁੰਡਿਓ, ਲਵਾ ਲਓ ਫੋਟੋਆਂ। ਹਾਂ ਹਾਂ, ਚਲੋ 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 ਵੀ, ਲੈ ਜਾਓ ਭਜਾ ਕੇ ਹੁਣ। ਹੈ ਤੇ ਗੁੱਲੂ ਗੇਅਰ ਪਾ ਇਹਦਾ। ਇੱਥੇ ਵੀ ਇੱਕ ਗੱਲ ਨੋਟ ਕੀਤੀ ਆ ਵੀ ਜਾਨਵਰਾਂ ਨੂੰ ਕੋਈ ਪਾਬੰਦੀ ਨਹੀਂ, ਆ ਜਾ ਸਕਦੇ ਆ, ਹਵਾ ਜਾ ਸਕਦੀ ਆ, ਮੀਂਹ ਜਾ ਸਕਦਾ, ਬੱਦਲ ਜਾ ਸਕਦੇ, ਇਕੱਲੇ ਬੰਦੇ ਲਈ ਪਾਬੰਦੀਆਂ ਇੱਥੇ, ਬੰਦਾ ਨਹੀਂ ਜਾ ਸਕਦਾ ਵੀਜ਼ੇ ਦੇ ਬਿਨਾਂ। ਤੇ ਬਾਕੀ ਬਈ ਇੱਥੇ ਐ ਮਨ ਕਰਦਾ ਵੀ ਉੱਡ ਕੇ ਜਾ ਵੜੀਏ, ਇੰਨਾ ਜੀ ਕਰਦਾ। ਆ ਸਾਹਮਣੇ ਹੁਣ ਜਾਨਵਰ ਉੱਡ ਕੇ ਗਿਆ, ਆਹ ਦੇਖੋ ਤੁਸੀਂ, ਚਿੜੀਆਂ, ਕਾਂ, ਕਬੂਤਰ ਸਾਰੇ ਉੱਡ ਕੇ ਜਾ ਸਕਦੇ ਆ, ਇਕੱਲੇ ਆਪਾਂ ਨਹੀਂ ਜਾ ਸਕਦੇ, ਕਿਉਂਕਿ ਇਹ ਬੰਦਿਆਂ ਲਈ ਬਾਰਡਰ ਬਣਿਆ, ਨਾ ਕਿ ਜਾਨਵਰਾਂ ਲਈ। ਆਹ ਦੇਖੋ ਤੁਸੀਂ, ਕਰਦੀਆਂ ਕਿ ਨਹੀਂ ਚਿੜੀਆਂ ਕਾਟੂਆਂ, ਪੱਤੇ ਉੱਡ ਉੱਡ ਤੁਰੇ ਜਾਂਦੇ ਆ, ਹਵਾ ਜਾਈ ਜਾਂਦੀ ਆ, ਸਾਰਾ ਕੁਝ ਇੱਕ ਹੀ ਆ। ਆਹ ਦੇਖ ਕਿੰਨੇ ਜਾਨਵਰ ਉੱਡਦੇ ਫਿਰਦੇ, ਤੁਸੀਂ ਦੇਖੋ, ਉਧਰੋਂ ਆਏ ਹੁਣ ਇਹ ਪਾਕਿਸਤਾਨ ਚੋਂ, ਇਹਨਾਂ ਨੇ ਕੋਈ ਵੀਜ਼ਾ ਨਹੀਂ ਲਿਆ, ਉੱਡ ਕੇ ਗਏ ਤੇ ਉੱਡ ਕੇ ਆ ਗਏ ਆ। ਆਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬੰਦਿਆਂ ਲਈ ਬੰਦਿਆਂ ਦੀ ਫੌਜ ਲੱਗੀ ਆ। ਉਹ ਸਾਹਮਣੇ ਕਾਂ ਫਿਰਦੇ ਆ, ਕਿਉਂਕਿ ਜਾਨਵਰ ਬਹੁਤ ਜ਼ਿਆਦੇ ਪਾਕਿਸਤਾਨ ਦੇ ਵਿੱਚ। ਉਹ ਸਾਹਮਣੇ ਚੌਂਕੀ ਲੱਗੀ ਆ ਪਾਕਿਸਤਾਨ ਦੀ। ਤੇ ਬਾਕੀ ਆ ਬਾਰਡਰ ਆ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਵਾਉਣੇ ਆ ਕੋਰੀਡੋਰ ਦੇ, ਤੁਹਾਨੂੰ ਦਰਸ਼ਨ ਕਰਾਤੇ ਆ। ਤੇ ਫਿਰ ਰੱਬ ਨੇ ਚਾਹਿਆ ਤਾਂ ਜ਼ਰੂਰ ਆਪਾਂ ਥੋੜੇ ਟਾਈਮ ਤੱਕ ਹੀ ਕੋਰੀਡੋਰ ਅੰਦਰ ਕਰਤਾਰਪੁਰ ਸਾਹਿਬ ਮੱਥਾ ਟੇਕਣ ਜਾਵਾਂਗੇ ਤੇ ਵਲੌਗ ਜ਼ਰੂਰ ਬਣਾ ਕੇ ਦਿਖਾਵਾਂ। ਆ ਦੇਖੋ ਕਾਂ ਤੁਹਾਡੇ ਸਾਹਮਣੇ ਉੱਤੋਂ ਦੀ ਉੱਡ ਉੱਡ ਕੇ ਲੰਘੀ ਜਾਂਦੇ ਆ, ਕੋਈ ਪਾਬੰਦੀਆਂ ਨਹੀਂ। ਉਹ ਬੱਦਲ ਆ ਸਾਹਮਣੇ, ਕੋਈ ਪਾਬੰਦੀ ਨਹੀਂ, ਕੁਦਰਤ ਤੇ ਕੋਈ ਪਾਬੰਦੀ ਨਹੀਂ। ਦਰਸ਼ਨ ਕਰੋ ਜੀ ਡੇਰਾ ਬਾਬਾ ਨਾਨਕ ਜੀ, ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਇਹ ਹੈਗਾ ਲੰਗਰ ਹਾਲ। ਤੇ ਹੁਣ ਇੱਥੇ ਇਸ਼ਨਾਨ ਪਾਣੀ ਕਰਦੇ ਆ ਤੇ ਤੁਹਾਨੂੰ ਪੁਰਾਤਨ ਖੂਹ ਦੇ ਵੀ ਦਰਸ਼ਨ ਕਰਵਾਉਂਦੇ ਆ। ਇੱਥੇ ਬਹੁਤ ਸੋਹਣਾ ਪੁਰਾਤਨ ਖੂਹ ਹੈ ਬਾਬੇ ਨਾਨਕ ਦੇ ਵੇਲੇ ਦਾ। ਤੇ ਆਜੋ ਪਹਿਲਾਂ ਜੋੜੇ ਲਾ ਕੇ ਫਿਰ ਕਰੀਏ ਇਸ਼ਨਾਨ। ਲਓ ਜੀ, ਇਹ ਆ ਪੁਰਾਤਨ ਖੂਹ ਬਾਬੇ ਨਾਨਕ ਦੇ ਵੇਲੇ ਦਾ, ਕਰੋ ਦਰਸ਼ਨ। ਇਹ ਇਤਿਹਾਸਕ ਖੂਹ ਤੇ ਪਵਿੱਤਰ ਜਲ ਇੱਥੋਂ ਲਿਜਾ ਸਕਦੇ ਆ ਆਪਾਂ। ਲਓ ਜੀ, ਬਾਬਾ ਨਾਨਕ ਮਿਹਰ ਕਰੇ। ਚਲੋ ਜੀ, ਲਓ, ਚਲੋ ਜੀ, ਚਲੋ। ਲਓ ਜੀ, ਸਾਡਾ ਦੇਵਾ ਹੀ ਲੱਗ ਗਏ ਆ। ਆਹ ਦੇਖ ਲਓ ਜੀ, ਖੂਹ ਅੱਜ ਵੀ ਚੱਲਦਾ। ਇਹ ਬਾਬੇ ਨਾਨਕ ਦਾ ਖੂਹ ਆ ਜੀ। ਜਲ ਉਧਰਲੀ ਸਾਈਡ ਲੱਗਾ ਹੋਇਆ, ਟੈਂਕੀ ਬਣੀ ਹੋਈ ਆ, ਉਹਦੇ ਚੋਂ ਆਪਾਂ ਜਲ ਲਿਜਾ ਸਕਦੇ ਆ। ਆਵੇ ਟੈਂਕ ਬਣਿਆ ਹੋਇਆ, ਉਹ ਟੂਟੀਆਂ ਲੱਗੀਆਂ, ਆਪਾਂ ਜਲ ਲਿਜਾ ਸਕਦੇ ਆ। ਪਹਿਲਾਂ ਇਹ ਹੁਣ ਇਹਨੂੰ ਜਾਣੀ ਵਧੀਆ ਦਿੱਖ ਦੇਤੀ, ਤਿਆਰ ਕਰਤਾ ਤੇ ਹੁਣ ਇਹ ਖੂਹ ਚੱਲਦਾ ਆ, ਦੇਖ ਸਕਦੇ ਹੋ। ਸਾਡੀ ਸੰਗਤ ਲੱਗੀ ਆ ਬਈ ਖੂਹ ਗੇੜਨ। ਕਿਸੇ ਟਾਈਮ ਇਹ ਵੀ ਖੂਹ ਚੱਲਦੇ ਹੁੰਦੇ ਸੀ ਤੇ ਅੱਜ ਵੀ ਚੱਲਦੇ ਨੇ ਬਾਬੇ ਨਾਨਕ ਦਾ ਖੂਹ।
ਹੇ ਸਰਨ ਜੋਗ ਦਿਆਲੇ, ਦੀਨਾ ਨਾਥ ਦਇਆ ਕਰੋ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਚੋਲਾ ਸਾਹਿਬ ਤੇ ਅੱਜ ਚੋਲਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ।
ਦੋ ਰੁਮਾਲ ਖਾਲਸਾ ਜੀ ਇੱਧਰ ਏ, ਦੋ ਰੁਮਾਲ ਅੱਗੇ ਚਾਰ ਏ। ਇਹ 200 ਸਾਲ ਪੁਰਾਣੇ ਨੇ। ਜਰਨੈਲ ਹਰੀ ਸਿੰਘ ਨਲੂਆ ਦੇ ਚਾਰ ਰੁਮਾਲ ਆ, ਚੋਲਾ ਸਾਹਿਬ ਅੱਗੇ ਹੋਏ। ਆਪਣੀ ਹੱਥੀਂ ਕਢਾਈ ਕੱਢੀ ਬੇਬੇ ਨਾਨਕੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਵਿਆਹ ਸਮੇਂ ਭੇਟ ਕੀਤਾ ਰੁਮਾਲ। ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ, ਹੇਠਲਾ ਕਢਾਈ ਕੱਢਿਆ ਰੁਮਾਲ ਬੇਬੇ ਨਾਨਕੀ ਦਾ ਏ। ਇੱਥੋਂ ਲੈ ਕੇ ਉੱਪਰ ਤੱਕ ਵਾਹਿਗੁਰੂ ਜੀ ਚੋਲਾ ਗੁਰੂ ਨਾਨਕ ਪਾਤਸ਼ਾਹ ਦਾ। ਇਹ ਦੋ ਬਾਵਾਂ ਨੇ, ਇਹ ਗਲਮਾ ਐ, ਸੋ ਦੀ ਤਹਿ ਲੱਗੀ ਹੈ। ਚੋਲਾ ਸਾਹਿਬ ਨੂੰ 520 ਸਾਲ ਹੋ ਗਏ, ਛੇਵੇਂ ਸੇ ਆਰੰਭ ਹੋ ਗਏ ਆ। ਨਾਲ ਪੁਰਾਤਨ ਚੌਲ ਸਾਹਿਬ ਹੈ, ਚੋਲਾ ਸਾਹਿਬ ਪ੍ਰਾਪਤ ਹੋਏ ਬਿਰਧ ਹੋ ਗਏ ਨੇ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਤੇ ਸੰਗਤਾਂ ਦਰਬਾਰ ਤੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਨਾਲ ਮਹਾਂਪੁਰਖ ਗੱਦੀ ਬਿਰਾਜਮਾਨ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੰਸ਼ ਬੰਸ, 17ਵੀਂ ਸੰਤਾਨ ਗੁਰੂ ਨਾਨਕ ਪਾਤਸ਼ਾਹ ਪਰਿਵਾਰ। ਜੇ ਕੋਈ ਭਜਨ ਕਰਨਾ, ਅਰਦਾਸ ਬੇਨਤੀ ਕਰਨੀ, ਕਿਰਪਾ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ ਮਿੰਟੂ, ਮਿੰਟੂ। ਲਓ ਜੀ, ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਕੰਧ ਸਾਹਿਬ। ਬਹੁਤ ਹੀ ਭੀੜੇ ਬਾਜ਼ਾਰ 'ਚ ਆ ਬਈ ਇਹ ਗੁਰੂ ਘਰ। ਤੇ ਕਰਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਦਰਸ਼ਨ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ, ਬਰਾਤ ਆਈ ਸੀ। ਤੇ ਇੱਥੇ ਕੰਧ ਅੱਜ ਵੀ ਕੱਚੀ ਉਹ ਮੌਜੂਦ ਆ। ਇਹ ਸਥਾਨ ਹੈ ਜੀ, ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਦਾ, ਕੱਥੂ ਨੰਗਲ। ਤੇ ਕਰਵਾਉਂਦੇ ਆ ਤੁਹਾਨੂੰ ਇੱਥੋਂ ਦੇ ਵੀ ਦਰਸ਼ਨ।
ਧਰਮ ਰਾਜਾ।